ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਜੀ ਅਸੀਂ ਯੂਪੀ ਵਾਲੀ ਮੰਮੀ ਨੂੰ ਛੱਡ ਕੇ ਪਹੁੰਚੇ ਹਾਂ ਜੀ ਸ਼੍ਰੀ ਚਮਕੌਰ। ਤੇ ਜੀ ਇਹ ਸਰਦਾਰ ਜੀ ਬਹੁਤ ਗਲਤ ਨਿਕਲੇ ਆ ਜੀ ਸਾਡੇ ਘਰ। ਇਹ ਕਹਿੰਦੇ ਤੇ ਤੁਹਾਨੂੰ ਮੈਂ ਉਹ ਖਿਲਾਊਂਗਾ, ਕਿਆ ਕਹਿੰਦੇ ਹੁੰਦੇ ਆ ਉਹਨਾਂ ਨੂੰ, ਕਿਆ ਤਾਂ ਭਲਾ ਕੁਲਚੇ।
ਕੁਲਚੇ ਬਸੀ ਵਾਲੇ।
ਇਹ ਜੀ ਇਹਨਾਂ ਨੇ ਕੁਛ ਨਹੀਂ ਜੀ ਖਿਲਾਇਆ, ਕਹਿੰਦੇ ਉੱਥੇ ਬਹੁਤ ਜ਼ਿਆਦਾ ਰਸ਼ ਸੀਗਾ ਇਸ ਕਰਕੇ। ਫਿਰ ਮੈਂ ਸੋਚਿਆ, ਮੈਂ ਅਰਦਾਸ ਬੇਨਤੀ ਕਰੀ ਬਾਬਾ ਜੀ ਨੂੰ ਵੀ ਮੈਂ ਆਪਣੀ ਦੁਕਾਨ ਖੋਲ ਲਵਾਂ ਜੀ। ਸੋ ਫਿਰ welcome ਕਰਦੇ ਹਾਂ ਜੀ ਤੁਹਾਡੇ ਮੈਂ ਆਪਣੀ ਦੁਕਾਨ ਦੇ ਵਿੱਚ।
ਹੂੰ
ਦੇਖੋ ਕਿੰਨੀ ਸੋਹਣੀ ਮੇਰੀ ਦੁਕਾਨ ਆ। ਮੇਰੇ ਹਲੇ ਜਿਹੜੇ ਮੇਰੇ ਅੰਡਰ ਕੰਮ ਕਰਦੇ ਆ, ਠੀਕ, ਉਹ ਹਲੇ ਮਾੜਾ ਜਿਹਾ ਉੱਧਰ ਗਏ ਵੇ, ਨੂਣ ਮਿਰਚ ਮਸਾਲਾ ਕਹਿੰਦੇ ਵੀ ਤੂੰ ਚੈੱਕ ਕਰ ਵੀ ਠੀਕ ਠਾਕ ਆ।
ਹੂੰ ਅੱਛਾ। ਹੂੰ
ਮੈਂ ਹਾਂ ਵੀ ਦੇਖਿਆ ਵੀ ਠੀਕ ਠਾਕ ਆ। ਉਹ ਪਹਿਲਾਂ ਉਹਨਾਂ ਨੇ ਮੈਨੂੰ ਟੇਸਟ ਕਰਾਇਆ, ਮੈਂ ਕਿਹਾ ਉਹ ਠੰਡੇ ਆ ਥੋੜੇ ਜਿਹੇ, ਉਹਨਾਂ 'ਚ ਥੋੜੀ ਜਿਹੀ ਨਾ ਮਿਰਚ ਦੀ ਕਮੀ ਸੀਗੀ।
ਹੂੰ
ਇੱਧਰ ਪਵਾਈਆਂ, ਥੋੜ੍ਹਾ ਜਿਹਾ ਗਰਮ ਮਸਾਲਾ ਵੀ ਐਡ ਕਰਾਇਆ। ਮੈਂ ਇਹਨਾਂ ਨੂੰ ਕਿਹਾ ਜਦ ਤੁਹਾਡੇ ਕੋਲ ਸਾਰਾ ਕੁਝ ਹੈਗਾ, ਤੁਸੀਂ ਬੰਦ ਗੋਭੀ ਕਾਹਤੇ ਘੱਟ ਪਾਉਂਦੇ ਆ, ਸ਼ਿਮਲਾ ਮਿਰਚ ਕਾਹਤੇ ਘੱਟ ਪਾਉਂਦੇ ਆ, ਜੀਨਾ ਮੋਟੋ ਵੀ ਸਵਾਰ ਕੇ ਪਾਓ।
ਹੂੰ
ਤਾਂ ਕਰਕੇ ਫਿਰ ਇਸ ਕਰਕੇ ਹੁਣ ਸਾਰਾ ਕੁਝ ਦੁਬਾਰਾ ਤੋਂ ਇਹਨਾਂ ਨੇ ਬਣਾਇਆ, ਕਿਉਂਕਿ ਹਰ ਇੱਕ ਦੁਕਾਨਦਾਰ ਨੂੰ ਇੱਦਾਂ ਹੋਣਾ ਚਾਹੀਦਾ ਵੀ ਅਸੀਂ ਆਪਣਾ ਬੈਸਟ ਦਈਏ, ਕਸਟਮਰ ਬਣਾਓ ਨਾ ਕਿ ਵਿਗਾੜੋ।
ਹੂੰ
ਤੇ ਇੱਧਰ ਮੀਤ ਭਾਜੀ ਨੂੰ ਵੀ ਅਸੀਂ ਜਗ੍ਹਾ ਦੇ ਦਿੱਤੀ ਥੋੜ੍ਹੀ ਜਿਹੀ ਵੀ ਤੁਸੀਂ ਆਪਣੀ ਇੱਥੇ ਸਟਾਲ ਲਾ ਸਕਦੇ ਆ।
ਹੂੰ
ਆਹ ਦੇਖੋ ਜੀ, ਇਹ ਇਹ ਬਣਾਉਣਗੇ।
ਬਾਈ ਨੇ ਲਾਈ ਵੀ ਆ ਚਾਪ ਹੈ।
ਹਾਂ, ਇਹਨਾਂ ਨੇ ਇੱਥੇ ਤੁਸੀਂ ਤੰਦੂਰੀ ਚਾਪ ਲੈਣਾ ਚਾਹੁੰਦੇ ਆ, ਮਿਊਨਿਸ ਇੱਕ ਕਿਹੜੀ ਹੁੰਦੀ ਆ ਉਹ, ਪਨੀਰ ਟਿੱਕਾ ਲੈਣਾ ਚਾਹੁੰਦੇ ਆ, ਮਲਾਈ ਚਾਂਪ ਲੈਣਾ ਚਾਹੁੰਦੇ ਆ, ਉਹ ਵੀ ਲੈ ਸਕਦੇ।
ਹੂੰ ਮਲਾਈ ਚਾਪ।
ਤੇ ਇੱਧਰ ਅਸੀਂ ਨਾਲ ਹੀ ਆਪਣਾ ਕਾਊਂਟਰ ਕਰ ਲਿਆ ਜੀ ਆਗਰਾ ਚਾਟ ਭੰਡਾਰ ਦਾ ਜੀ।
ਹੂੰ
ਇੱਥੇ ਹੀ ਅਸੀਂ ਵੇਚ ਰਹੇ ਹਾਂ ਜੀ ਗੋਲਗੱਪੇ। ਠੀਕ ਹੈ, ਇੱਥੇ ਚਾਟ ਵਗੈਰਾ ਵੀ ਬਣੀ ਜਾਊਗੀ। ਬੈਸਟ ਪਾਰਟ ਆ ਦੇਖੋ, ਆਹ ਆਹ ਲਗਾਇਆ ਹੋਇਆ ਇੱਥੇ, ਕਿੰਨੀ ਸੋਹਣੀ ਸਾਫ਼ ਸਫਾਈ ਦਾ ਕੰਮ ਆ।
ਹੂੰ ਹੂੰ
ਠੀਕ ਹੈ, ਮੇਨ ਜਿਹੜਾ ਕਿ ਸਾਡੇ ਜਿੰਨੇ ਵੀ ਇੱਥੇ ਖਾਣ ਆਉਣਗੇ ਕਸਟਮਰ, ਉਹਨਾਂ ਨੂੰ ਸਫਾਈ ਮਿਲੇ। ਦੇਖਦੇ ਹਾਂ ਸਾਨੂੰ ਕੀ ਮਿਲਦਾ ਖਾਣ ਨੂੰ ਹੁਣ, ਅਸੀਂ ਆਹੀ ਦੇਖਾਂਗੇ ਹੁਣ ਸਾਨੂੰ ਕੀ ਮਿਲਦਾ ਖਾਣ ਨੂੰ ਹੁਣ।
ਚੱਲ ਹੁਣ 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 ਮਖਾ ਹੁਣ ਮਖੌਲ ਛੱਡ, ਹੁਣ ਜੋ ਕੁਛ ਖਾਣਾ ਉਹ ਦੱਸ ਕਿਆ ਖਾਣਾ।
ਭਾਈ ਉਹ ਨਹੀਂ ਹੈਗਾ ਓਏ ਜਿਹਨੇ ਬਣਾਉਣਾ
ਪ੍ਰਧਾਨ ਜੀ ਕਿੱਧਰ ਗਿਆ ਵੀਰ? ਆਹ
वो समझ नहीं।
ਸਮਾਨ ਲੈਣ ਗਿਆ। ਇੱਧਰ ਬਾਈ ਨੇ ਵੀ ਕੋਲੇ ਮਖਾਤੇ ਹੈ।
ਕੋਲਿਆਂ ਤੇ ਪਕਾਉਣੇ ਇਹਨਾਂ ਨੇ। ਹਾਂ,
ਇਹ ਤਾਂ ਮੈਂ ਕਹਿੰਦਾ ਟਾਈਮ ਕਿੰਨਾ ਕੁ ਟਾਈਮ ਲੱਗ ਜੂਗਾ ਯਾਰ ਚਾਪ ਨੂੰ?
ਚਾਰ ਨੂੰ ਲੱਗੇਗਾ ਦਸ ਪੰਦਰਾਂ।
ਪੰਦਰਾਂ।
ਬਸ ਪੰਦਰਾਂ ਮਿੰਟ ਕਿਉਂਕਿ ਪਕਾ ਹੋਣੀ ਆ ਨਾ।
ਕੋਲੇ ਗਰਮ ਹੋਣ ਨੂੰ ਟਾਈਮ ਲੱਗ ਜਾਣਾ।
ਹਾਂ, ਤੁਸੀਂ ਜਾਨੂੰ ਇੱਕ ਚਾਟ ਕਰਵਾ ਲਓ, ਅਸੀਂ ਤਾਂ ਗਰਮ ਗਰਮ ਨਿਊਡਲ ਹੀ ਖਾਣੇ ਨੇ।
ਫਿਰ ਐਂ ਕਰਦੇ ਆ, ਚਾਟੇ ਖਾ ਲੈਂਦੇ ਆਪਾਂ।
ਤੁਸੀਂ ਠੰਡੀ ਖਾ ਲਓ ਬਾਈ, ਅਸੀਂ ਨਹੀਂ ਖਾਣੇ।
ਹੂੰ
ਦੀਦੀ ਨੇ ਸਪਰਿੰਗ ਰੋਲ ਖਾਣੇ ਆ, ਮੈਂ ਆ ਖਾਣੇ।
ਨੂਡਲਸ।
ਤੇ ਤਾਂ
ਆਣੇ ਵਾਲੇ ਭਾਈ ਬਸ, ਜਿੱਥੇ ਇੰਨਾ ਟਾਈਮ ਉੱਥੇ ਇੰਨਾ ਟਾਈਮ। ਆਹ ਵਧੀਆ ਹੁਣ ਸੇਕਣ ਨੂੰ ਤਾਂ
ਚਲ ਕੋਈ ਨਹੀਂ, ਮੈਂ ਫਿਰ ਹੂੰ ਨਾਲ ਦੀ ਨਾਲ ਸੇਕੋ, ਨਾਲ ਦੀ ਨਾਲ।
ਹਵਾ ਕਿੰਨੀ ਠੰਡੀ ਚੱਲਦੀ ਆ ਜੀ।
ਹਵਾ ਤਾਂ ਫੇਰ ਹੈਗੀ ਓ ਆ ਹੁਣ ਜਿਹੜੀ ਹੈਗੀ ਹਵਾ।
ਵਾਹਿਗੁਰੂ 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 ਵਾਹਿਗੁਰੂ।
ਨਹੀਂ, ਮੈਂ ਫੇਰ ਵੀ ਇੱਕ ਗੱਲ ਸੋਚ ਕੇ ਦੇਖੋ,
ਪ੍ਰਧਾਨ ਜੀ, ਚਾਟ ਬਣ ਜੂ? ਕਿੰਨਾ ਕੁ ਟਾਈਮ ਲੱਗ ਜੂਗਾ?
ਬਸ ਦੋ ਮਿੰਟ, ਦੋ ਮਿੰਟ ਤੋਂ ਹੀ
ਬਣਾ ਦੇ ਯਾਰ ਇੱਕ ਚਾਟ। ਮੈਂ ਕਹਿੰਦਾ ਚਾਟੇ ਖਾ ਲਓ ਤੁਸੀਂ ਵੀ।
ਜੇ ਜਦ ਤੱਕ ਆ ਗਿਆ ਠੀਕ ਆ, ਦੇਖ ਲਾਂਗੇ।
ਟਾਈਮ ਆਪਣੇ ਕੋਲ ਹੈਗਾ ਘੱਟ,
ਠੰਡਾ ਖਾਣ ਨੂੰ ਦਿਲ ਨਹੀਂ ਕਰਦਾ।
ਟਾਈਮ ਹੈਗਾ ਘੱਟ, ਫਿਰ ਜਾਣਾ।
ਆਹ ਦੇਖੋ ਸਫਾਈ, ਸਫਾਈ ਮੇਨ ਸਫਾਈ ਦੀ ਗੱਲ।
ਬਿਲਕੁਲ ਹਾਂ, ਬਾਕੀ ਯਾਰ ਸਫਾਈ ਤਾਂ ਹੈਗੀ ਆ, ਇਹੀ ਗੱਲ ਨਹੀਂ।
ਹੋਰ ਕਿਆ ਚਾਹੀਦਾ? ਤੇ ਮੇਨ ਸਫਾਈ ਦੀ ਉਹ ਗੱਲ ਹੈ।
ਹੂੰ
ਪਤਾ ਕਿਆ, ਚਾਹੇ ਕਈ ਵਾਰ ਚੀਜ਼ ਸਵਾਦ ਨਾ ਬਣੀ ਹੋਵੇ, ਆਇਓ ਨੰਬਰ ਲੈ ਲੈਂਦਾ ਬੰਦਾ ਸਫਾਈ ਨੂੰ ਦੇਖ ਕੇ।
ਹੂੰ ਇਹ ਚੀਜ਼ ਸਵਾਦ ਬਣੂਗੀ, ਕਾਹਤੇ ਨਹੀਂ ਬਣੂਗੀ।
ਨਹੀਂ, ਗੱਲ ਕਰਦੀ ਹਾਂ ਮੈਂ ਤੁਹਾਡੇ ਕੋਲ ਵੀ ਕਹਿੰਦਾ ਵੀ ਉਹ ਬੰਦੇ ਕੋਲ ਸਫਾਈ ਬਹੁਤ, ਉੱਥੇ ਹੀ ਚੱਲਦੇ ਆ ਬਈ, ਦਿਲ ਲੱਗ ਗਿਆ।
ਹੂੰ ਹੂੰ
ਟਾਈਮ ਲੱਗਣਾ ਜੀ।
ਲਓ ਜੀ, ਲੱਗਿਆ ਜਵਾਨ ਹੁਣ ਤਿਆਰੀ ਕਰਨ ਸਾਰੀ।
ਕਿੰਨਾ ਮਿੰਟ? ਪੰਜ ਛੇ ਮਿੰਟ ਲੱਗਣੇ ਜੀ। ਪੰਜ ਛੇ ਮਿੰਟ ਲੱਗਣੇ ਜੀ।
ਟਿੱਕੀ ਨੂੰ ਤਾਂ ਨਹੀਂ ਤਾਂ ਟਿੱਕੀ ਖਾ ਲੈਣੀ ਦੀ, ਪਰ ਹੁਣ ਹਜੇ ਤਵਾ ਗਰਮ ਹੋਣ ਨੂੰ ਇਹ ਟਾਈਮ ਲੱਗ ਜਾਣਾ ਭਾਈ, ਤਵਾ ਬਹੁਤ ਮੋਟਾ ਬਾਈ ਉਹ।
ਇਹ ਇਮਲੀ ਦੀ ਚਟਣੀ ਆ, ਆਮਚੂਰ ਹੈ।
ਇਹ ਅਮਚੂਰ ਹੈ ਜੀ, ਅਮਚੂਰ।
ਅੱਛਾ,
ਆਮਚੂਰ।
ਅੰਬ ਹੁੰਦਾ, ਅੰਬ ਸੁੱਕਾ ਅੰਬ ਹੈ ਜੀ।
ਅੰਬ ਅੰਬਾਂ ਦੀ ਚਟਣੀ ਇਮਲੀ ਦੀ ਆਏਗੀ ਨੇ।
ਹੂੰ
ਇਮਲੀ ਦੀ ਕੋਈ ਵੀ ਨਹੀਂ ਹੈਗੀ ਸਾਡੇ ਕੋਲ।
ਅੱਛਾ,
ਹੂੰ
ਸਾਡੇ ਕੋਲ ਅਮਚੂਰ ਵਾਲਾ ਸਮਾਨ ਹੈ ਸਾਰਾ।
ਆਮਚੂਰ ਵਾਲਾ ਇਹ ਗ੍ਰੀਨ ਹਨਾ, ਤੇ ਹਾਂ, ਤੇ ਇਹ
ਹਾਂ, ਇਹ ਧਨੀਆ ਪੁਦੀਨੇ ਚਟਨੀ ਹੈ ਜੀ।
ਹੂੰ
ਇੱਧਰ
ਇਹ ਪਾਣੀ ਤੇ ਗੋਲ ਗੱਪੇ ਜੀ।
ਉਹ ਤਾਂ ਭਲਾ ਹੈਗੀ ਆ
ਹਾਂ ਕਹਿੰਦੇ ਜਿੰਨਾ ਮਰਜ਼ੀ ਖਾ ਲੋ, ਮਨ ਨਹੀਂ ਭਰਦਾ ਹੁੰਦਾ, ਢਿੱਡ ਭਰ ਜਾਂਦਾ ਹੁੰਦਾ। ਹੁਣ ਤੁਸੀਂ ਕੀ ਕਿਹਾ ਵੀਰ ਨੂੰ, ਕਿਆ ਖਾਣਾ ਤੁਸੀਂ?
ਚਾਟ।
ਵੀਰ ਚਾਟ ਬਣਾ ਦੇ।
ਬਸ ਦੋ ਮਿੰਟ ਦਾ ਹੀ ਚਾਟ ਬਣ ਜੂਗੀ।
ਹਾਂ, ਦਹੀਂ ਭੱਲੇ।
ਹੂੰ
ਹੁਣ ਮੇਰਾ ਦਿਲ ਪਤਾ ਕਿਆ ਕਰਨ ਲੱਗ ਗਿਆ,
ਹੂੰ
ਇੱਧਰ ਨੂੰ ਹੋ ਜਾਵਾਂ ਮੈਂ, ਗਲਤ ਗੱਲ ਆ। ਉਹ ਖਾਣ ਨੂੰ ਦਹੀਂ ਵਾਲੇ ਗੋਲ ਗੱਪੇ ਖਾਣ ਨੂੰ, ਜਦ ਕਿ ਮੈंने ਖਾਧੇ ਨਹੀਂ ਹੈਗੇ, ਪਤਾ ਨਹੀਂ
ਹੂੰ
ਹੁਣ ਮਸਾਲਾ ਕਹਾਂ ਓਏ?
ਕਾਹਤੇ।
ਫਿਰ ਦਹੀਂ ਵਾਲੇ ਗੋਲ ਗੱਪੇ ਖਾ ਲਓ।
ਗਰਮ ਗਰਮ ਚੀਜ਼ ਖਾਣੀ ਆ। ਅਲੱਗ ਗੱਲ ਵਿੱਚ ਕਰਨਾ।
ਲਓ ਜੀ ਬਾਈ, ਬਾਈ ਨੇ ਬਣਾ ਤੇ ਮਸਾਲੇ ਆ
ਇਹਦੇ ਵਿੱਚ ਕੀ ਰਲਾਇਆ ਵੀਰੇ?
ਇਹ ਛੋਲੇ ਦਾ ਪਿਆਜ਼ ਬਣਾਈ।
ਅੱਛਾ,
ਓਏ ਜੱਗ 'ਚ ਪਾਣੀ ਲਈ ਓਏ।
ਗੋਲ ਗੱਪਿਆਂ ਦਾ।
ਲਿਆ ਭਾਈ, ਇਹਨਾਂ ਦਾ ਦਹੀਂ ਦੇਖੋ ਕਿੰਨਾ ਵਧੀਆ।
ਹਾਂ
ਇਹ ਆਪ ਜਮਾਉਂਦੇ ਕਿ ਮੁੱਲ ਲੈਂਦੇ?
ਇਹ ਅਸੀਂ ਮੁੱਲ ਲੈ ਕੇ ਆਉਂਦੇ ਜੀ ਕੈਨੀ।
ਹਾਂ, ਦਸ ਕੁ ਤਾਂ ਮਿਲੇ, ਦਸ ਪੈਕਟ ਤਾਂ ਯੂਜ਼ ਹੀ, ਪੰਦਰਾਂ ਕਿਲੋ ਯੂਜ਼ ਹੁੰਦਾ ਦਹੀਂ ਇਹਨਾਂ ਦਾ।
ਪੰਦਰਾਂ ਕਿਲੋ ਲਾ ਦੇ।
ਹੂੰ
ਤੁਸੀਂ ਵੀਰੇ ਚਮਕੌਰ ਦੇ ਹੀ ਕੀ ਤੋਂ ਆਉਂਦੇ ਹੋ?
ਅਸੀਂ ਵੀਰੇ ਹੈ, ਅਸੀਂ ਹੈ ਆਗਰੇ ਦੇ, ਘੱਟੋ ਵੀਹ ਸਾਲ ਹੋ ਗਏ।
ਆਗਰੇ ਦੇ ਆ।
ਅਸੀਂ ਚਮਕੌਰ ਸਾਹਿਬ, ਆਗਰਾ ਤਾਜ ਮਹਿਲ ਕੋਲ ਦੇ।
ਹਾਂਜੀ, ਤਾਜ ਮਹਿਲ ਦੇ ਕੋਲ। ਅਭੀ ਕਿੰਨੀ ਇੱਕ ਮਿੰਟ ਕਰਨੀ ਦੋ।
ਠੀਕ ਆ,
ਇੱਕ ਹੀ ਕਰ ਦੋ।
ਇੱਕ ਕਰ ਦੇ ਵੀਰੇ ਯਾਰ। ਤੈਂ ਕਹਿ ਤਾ ਉਧਰ
ਹਾਂਜੀ, ਮੈਂ ਇੱਧਰ ਕਹਿਤਾ ਲੱਗੇ ਆਂ ਕਰਨ।
ਉਧਰ ਭਾਈ ਬਣ ਰਹੇ ਆ ਨਿਊਡਲ।
ਆ ਦੇਖੋ ਇੱਧਰ ਦੇਖੋ, ਪਹਿਲਾਂ ਹੁਣ ਦਹੀਂ ਦੇ ਵਿੱਚ ਡਿਪ ਕਰਤਾ ਐ ਚੱਜ ਹਾਲ ਦੇ ਨਾਲ ਭੱਲਾ। ਜਸਵਿੰਦਰ ਭੱਲੇ ਦੀ ਯਾਦ ਆ ਗਈ ਮੈਨੂੰ।
ਵਧੀਆ ਗੱਲ ਆ। ਦੇਖੋ ਵੀਰ ਨੇ ਫਿਰ ਵੀ ਵਾਈਟ ਸ਼ਰਟ ਪਾਈ, ਇਹਨਾਂ ਨੇ ਉਹਨਾਂ ਨੇ ਐਪਰਨ ਲਗਾਇਆ।
ਹੂੰ
ਨਹੀਂ ਤਾਂ ਆਪਣੀਆਂ ਤਾਂ ਮੰਮੀਆਂ ਚਿੱਟੀ ਸ਼ਰਟ ਕਾਤੇ ਪਾ ਕੇ ਗਿਆ ਤਾਂ ਤੂੰ, ਜਦ ਤੈਨੂੰ ਪਤਾ ਹੈ ਹੈ ਤਾਂ ਕੰਮ ਕਰਨਾ, ਚਿੱਟੀ ਸ਼ਰਟ ਕਾਤੇ ਪਾ ਕੇ ਗਿਆ ਤੂੰ। ਪਾਪੜੀਆਂ ਰੱਖਤੀਆਂ ਜੀ ਉੱਪਰ, ਗ੍ਰੀਨ ਸੌਸ ਮਤਲਬ ਹਰੇ ਪੁਦੀਨੇ ਵਾਲੀ, ਇਹ ਆਮਚੂਰ ਬਣਾਈ। ਤੇ ਫਿਰ ਇਹਦੇ ਤੇ ਇਹਦੇ ਚ ਕੀ ਫਰਕ ਆ?
ਇਹ ਥੋੜੀ ਪਤਲੀ ਹੁੰਦੀ ਹੈ, ਗਾੜੀ ਹੁੰਦੀ ਹੈ।
ਅੱਛਾ ਠੀਕ ਹੈ।
ਹੂੰ
ਸਾਰਾ ਕੁਛ ਨਹੀਂ ਹੈਗਾ ਤੇ
ਹਾਂ
ਆ ਗਿਆ ਜੀ ਦਹੀਂ, ਬਣ ਗਿਆ ਦਹੀਂ ਭੱਲਾ,
ਉਧਰ ਮਸਾਲਾ ਲੈ ਓਏ,
ਪਿਆਜ਼ ਲਓ ਭਾਈ,
ਇੱਥੇ ਮਸਾਲਾ ਲੈ ਕੇ ਉਧਰ
ਛੋਲੇ ਛੋਲੇ ਨਹੀਂ ਬਣੇ ਇਹਦੇ ਚ?
ਛੋਲੇ ਛੋਲੇ ਸਭ ਮਿਕਸ ਹੀ
ਮਿਕਸ ਪਾਏ ਹੋਏ
ਹਾਂ ਇਹਦੇ ਚ ਕਰਦੇ
ਹੈ ਤੱਕ ਨਹੀਂ ਉਹਨੂੰ।
ਆ।
ਠੀਕ ਹੋਇਆ।
ਹੂੰ
ਪਿਆਜ਼ ਵੀ ਦੇਖੋ ਦੋ ਪ੍ਰਕਾਰ ਦੇ, ਆਪਾਂ ਇੱਕ ਪ੍ਰਕਾਰ ਦਾ ਕਰ ਲੈਣਾ, ਇੱਕ ਪ੍ਰਕਾਰ ਦਾ ਹੀ ਬਹੁਤ ਕੱਟਣਾ ਔਖਾ ਹੋ ਜਾਂਦਾ। ਵੀਰ ਨੇ ਇੱਕ ਬਰੀਕ ਕਰੇ ਵੇ ਆ, ਇੱਕ ਲੱਛੇ ਟਾਈਪ ਲੰਬੇ ਕਰੇ ਵੇ ਆ।
ਇਹ ਹੈਗੇ ਚਾਟ ਵਾਸਤੇ, ਬਰੀਕ ਵਾਲੇ ਹੈਗੇ ਗੋਲ ਗੱਪਿਆਂ ਵਾਸਤੇ।
ਗੋਲ ਗੱਪੇ ਖਾਤੇ ਫੇਰ ਵੀ ਇੱਕ ਗੱਲ ਕਰਦੀ ਆ, ਨਹੀਂ ਆਪਾਂ ਕਹਿੰਦੇ ਆਹੀ ਲੰਬੇ ਦੇ ਦਿੰਦੇ ਆ, ਕਿਆ ਹੋ ਜਾਊਗਾ।
ਹੂੰ
ਮੈਂ ਗੱਲ ਕਰਦੇ ਆ ਜਿਹਨੇ ਮਿਹਨਤ ਕਰਨੀ ਆ।
ਹੂੰ ਨਹੀਂ, ਗੋਲ ਗੱਪ ਗੋਲ ਗੱਪਿਆਂ ਨੂੰ ਤਾਂ ਜੈਸਮੀਨ ਛੋਟੀ ਚੱਲਦੇ,
ਹਾਂ
ਤੇ ਉਹਦਾ ਸਫਾਈ ਬਾਈ ਕੋਲ ਬਹੁਤ ਆ।
ਇਹ ਗਰਮ ਮਸਾਲਾ,
ਨਹੀਂ ਨਹੀਂ, ਇਹ ਚਾਟ ਮਸਾਲਾ ਹੀ ਹੈ,
ਚਾਟ ਮਸਾਲਾ
ਇਹ ਅਸੀਂ ਘਰੇ ਤਿਆਰ ਕਰਦੇ ਆਪ।
ਠੀਕ ਹੈ। ਕਾਹਦਾ ਕਾਹਦਾ ਕਰਦੇ ਆ ਇਹ?
ਇਹਦੇ ਤਿੰਨ ਚਾਰ ਆਈਟਮਾਂ ਪਈਆਂ ਜੀ।
ਖਾਣੇ ਆ ਜੀ ਅਸੀਂ।
ਨਹੀਂ ਖਾਣੀ ਆ, ਖਾਣੀ ਆ।
ਇਹ ਤਾਂ ਇੱਕ ਚਮਚਾ ਦੇ ਦਿੰਦੇ, ਇਹਨਾਂ ਨੇ ਖਾਣਾ ਸੀ। Thank you.
ਲਓ ਜੀ, ਹੋ ਗਈ ਸਾਡੀ ਚਾਟ ਤਿਆਰ। ਹਾਂ,
ਮੈਂ ਟੇਸਟ ਕਰਕੇ ਦੱਸਦੀ ਆ।
ਕਰ ਲਾ ਟੇਸਟ, ਕਿਵੇਂ ਦੀ ਬਣੀ ਆ ਚਾਟ, ਟੇਸਟ ਤਾਂ ਦੱਸ
ਇੱਕ ਮਿੰਟ, ਮੇਨ ਚੀਜ਼ ਜਿਹੜਾ ਪੱਲਾ ਉਹ ਤੇ ਥੱਲੇ ਹੀ ਰਹਿ ਗਿਆ।
ਅੱਧੀ। ਅੱਛਾ, ਇੱਧਰ ਬਾਈ ਭਾਈ ਚੱਲ ਰਿਹਾ ਸਿਸਟਮ। ਹੂੰ
ਬਹੁਤ ਸਵਾਦ ਆ,
ਹਾਂ, ਸਵਾਦ ਆ, ਬਣ ਗਈ ਗੱਲ।
ਹਰ ਇੱਕ ਚੀਜ਼ ਐਕੂਰੇਟ।
ਹੂੰ
ਐ ਨਹੀਂ ਕਰੀਏ ਵੀ ਜਿਹੜਾ ਮਸਾਲਾ ਪਾਇਆ ਵੀਰ ਨੇ ਉਹ ਜ਼ਿਆਦਾ ਪਾਤਾ, ਇਹ ਨਹੀਂ ਕਹਿ ਦਈਏ ਪਿਆਜ਼ ਪਾਏ ਉਹ ਜ਼ਿਆਦਾ ਪਾਤੇ, ਇਹ ਨਹੀਂ ਕਹਿ ਦਈਏ ਜਿਹੜਾ ਆਲੂ ਤੇ ਛੋਲੇ ਤੇ ਪਿਆਜ਼ਾਂ ਦਾ ਮਿਸ਼ਰਣ ਆ ਉਹ ਘੱਟ ਪਾਤਾ।
ਹੂੰ ਹੂੰ
ਸਭ ਕੁਝ ਵਧੀਆ ਬਣਾਇਆ। ਤੇ ਹੁਣ ਸਾਡਾ ਤਿਆਰ ਹੋ ਗਿਆ, ਅਸੀਂ ਖਾ ਲਿਆ, ਤੁਸੀਂ ਆਪਣਾ ਖਾਓ।
ਸਾਰਾ ਕੁਝ ਵਧੀਆ। ਅੱਛਾ ਠੀਕ ਹੈ। ਲਓ ਜੀ, ਉਧਰ ਨਿਊਡਲ ਕਿਆ ਕਰਾਇਆ ਏ?
ਹਾਂ ਕੀ ਸੀ
ਸਪਰਿੰਗ ਰੋਲ ਕਰਾਏ ਆ?
ਨਿਊਡਲ ਵੀ ਕਿਹਾ ਸੀ ਨਾ।
ਅੱਛਾ, ਨਿਊਡਲ ਵੀ ਕਿਸੇ ਦੇ।
ਮੈਂ ਕਹਿੰਦੀ ਭਾਜੀ ਐਂ ਕਰੋ, ਨਿਊਡਲ ਰਹਿਣ ਦੋ, ਅਸੀਂ ਐਂ ਖਾ
ਆਹੀ ਛਕ ਲਓ ਪਹਿਲਾਂ, ਫਿਰ ਦੇਖ ਲਿਓ, ਠੀਕ ਨੀ?
ਹਾਂ।
ਤੇ ਗੱਡੀ 'ਚ ਬੈਠ ਕੇ ਛਕਦੇ ਆ।
ਤੁਸੀਂ ਵੀ ਆ ਜਾਓ, ਗੱਡੀ 'ਚ ਲਿਆਓ।
ਲਓ ਜੀ, ਇੱਧਰ ਭਾਈ ਸਾਡੇ ਆ ਗਏ ਸਪਰਿੰਗ ਰੋਲ ਵੀ, ਤੇ ਸਾਡਾ ਛਲੇਡਾ ਵੀ ਜੀ ਉੱਠ ਗਿਆ ਹੈ।
ਮਨਕੀਰਤ ਦੇਖਿਓ।
ਲੱਡੂ ਓਏ ਲੱਗ ਗਿਆ ਹਾਕਾ ਮਾਰਨ।
ਨੋ।
ਜਦ ਖਾਣੇ ਵਾਲੀ ਚੀਜ਼ ਹੁੰਦੀ ਨਾ, ਫੇਰ ਬਹੁਤ ਕੂਕਾ ਮਾਰਦਾ ਲੱਡੂ ਸਾਡਾ ਇਹ। ਸਲਾਦ ਸਲਾਦ ਉਹਨੇ ਦਿੱਤਾ ਹੀ ਨਹੀਂ ਤੁਹਾਨੂੰ।
ਤੁਸੀਂ ਖਾ ਕੇ ਦੱਸੋ। ਪਤਾ ਹੀ ਨਹੀਂ।
ਆ ਵਾਈਟ ਸੌਸ ਵੀ ਕਿੱਦਾਂ ਦੀ ਆ? ਮਿਓਨੀਜ਼
ਹੂੰ
ਹੂੰ ਆਹ ਕੱਲੇ ਸਵਾਦ ਆ।
ਹਾਂਜੀ ਮੈਂ
ਨਹੀਂ ਹੈ ਸਵਾਦ ਆ,
ਆ ਦੂਈ ਸੌਸ ਤੇ ਪਰਲੀ ਵਾਲੀ ਡੋਲ ਨਾ।
ਲੋ ਮੈਮ।
ਮਿੱਠੀ ਨਾ ਆਪਣਾ ਸਵਾਦ ਬਣਾਏ ਹੋਏ ਵਧੀਆ।
Thank you ਬੱਚਾ। ਹੁਣ ਤਾਂ ਸਵਾਦ ਆ, ਪਰ ਜਿਹੜੇ ਰੱਜੀ ਦੀ ਕਿਤੇ ਖੈੜ ਮਿਲਦੀ ਆ ਨਾ, ਉਹ ਬਹੁਤ ਸਵਾਦ ਆ, ਉਹੋ ਜਿਹੀ ਗੱਲ ਨਹੀਂ ਆਉਂਦੀ।
ਹੂੰ
ਮੈਂ ਨਹੀਂ ਏਦਾਂ ਕਦੇ ਵੀ ਕਹਿੰਦੀ, ਮੈਨੂੰ ਤਾਂ ਜੋ ਮਿਲ ਕੇ ਸਾਰਾ ਸਵਾਦ ਹੀ ਸਵਾਦ ਆ।
ਨਹੀਂ।
ਘਰ ਪਲੇਟ ਮਾੜੀ ਪਿੱਛੇ ਨੂੰ ਇੱਥੇ ਜੇ ਮੈਂ ਬਾਂਹ ਚੱਕਣੀ ਨਾ, ਇੱਕ ਕਦੇ ਨਾ ਨਾ ਕਿਤੇ ਹੋ ਜਵੇ।
ਹੂੰ
ਇਹ ਬਹੁਤ ਸਵਾਦ ਆ ਬਾਈ। ਇਹਦੇ ਵਿੱਚ ਇਹਨੇ ਪਾਏ ਹੋਏ ਆ ਨਿਊਡਲ, ਬੰਦ
ਹੂੰ
ਬੰਦ ਗੋਭੀ।
ਗੋਭੀ, ਕਿਤੇ ਕਿਤੇ ਮੈਨੂੰ ਗਾਜਰ ਵੀ ਲੱਗਦੀ ਬਰੀਕ ਜੀ ਹਨਾ, ਤੇ ਧਨੀਆ,
ਹਾਂ,
ਗਿਰੀ ਨਹੀਂ ਆ, ਪਾਈ ਆ ਵਿੱਚੋਂ ਨੇ।
ਧਨੀਆ ਹੋ ਗਿਆ, ਨਾ ਨਾ ਬਰੀਕ ਧਨੀਆ ਹੋ ਗਿਆ, ਕਾਫੀ ਕੁਝ ਪਾਇਆ ਹੋਇਆ।
ਹੂੰ ਆ ਥਾਲੀ ਪਿੱਛੇ ਨੂੰ ਇਹਨੂੰ ਨਹੀਂ ਪਤਾ।
ਪਲੇਟ ਨਾ ਉਹਦੇ ਕੋਲ ਨੂੰ ਕਰ, ਉਹਨੇ ਚੱਕ।
ਦੀਦੀ ਨੂੰ ਕਹਿੰਦੀ ਮੈਂ ਖਾ ਲੋ।
ਐਡਾ ਵੱਡਾ ਜੋਧਾ ਤੇਰੇ ਕੋਲ।
ਲੈ ਮੈਂ ਤਾਂ ਲਾਵਾਂ ਸੌਸ ਜੀ। ਬਹੁਤ ਸਵਾਦ ਚੀਜ਼ ਬਣੀ ਆ ਬਾਈ ਜੀ। ਚਮਕੌਰ ਸਾਹਿਬ ਖੜੇ ਆ ਅਸੀਂ।
ਹਮ, ਜੰਮੀ ਜੰਮੀ।
ਫੋਟੋ ਮੇਰੀ ਖਿੱਚ ਪਿਆ।
ਇੱਧਰ ਨੂੰ ਤਾਂ ਹੋ ਜਾਓ।
ਮੈਂ क्या खाती हूँ? ਇਹ ਇਹ ਨਹੀਂ ਖਾਣਾ ਐ।
ਲਓ ਜੀ ਭਾਈ, ਹੁਣ ਛਕ ਲਈਏ ਫਿਰ ਸਮਾਨ ਸਾਰਾ ਜੋ ਜੋ ਕੁਝ ਆਇਆ ਏ। ਹੂੰ ਤੇ
ਹੂੰ
ਦੂਜਾ ਸੌਸ ਠੀਕ ਆ।
ਮੈਂ ਵੀ ਲਾਹਾ ਲੈ ਲਿਆ।
ਹਮ
ਮੈਨੂੰ ਆਏ
ਟਿੱਕੀ ਬਾਅਦ ਚੋਂ ਖਾ ਲਈ।
ਪਹਿਲਾਂ ਇਹਨਾਂ ਵਾਲੇ ਜੋ ਟੇਸਟ ਜਿਹਾ ਕਰਕੇ ਦੇਖ ਲਵਾਂ, ਬਾਕੀ ਮੇਰੀ ਚਾਟ ਇੱਧਰ ਪਈ ਆ।
ਤੇ ਡੂਣਾ ਇੱਧਰ ਤੇ ਕਰ ਲੈਣਾ, ਜਿਹੜਾ ਮਾੜਾ ਮੋਟਾ ਸਾਹ ਰੁਕ ਅਹ ਜਗ੍ਹਾ ਹੁਣੀ ਢਿੱਡ ਚੋਂ ਟਿੱਕੀ ਨਾਲ ਆਹ ਕਰ ਲੈਣਾ।
ਹਾਂ
ਇੱਕ ਅੱਧਾ ਤੁਸੀਂ ਵੀ ਲੈ ਲਓ।
ਕੋਈ ਨਾ, ਪਹਿਲਾਂ ਮਨਚੂਰੀਅਨ ਖਾ ਲਵਾਂ।
ਤੇ
ਮਨਚੂਰੀਅਨ ਤਾਂ ਇਹਨਾਂ ਦਾ ਹੈ,
ਕੋਈ ਨਾ, ਫਿਰ ਇਹ ਭੱਜ ਚੱਲਿਆ।
ਫੇਰ ਮੈਂ ਉਹ ਫੇਰ ਮੈਂ ਚੱਕ ਦੇਣੇ ਫੱਟੇ।
ਤਾਂ ਹੀ ਕਹਿਣੀ ਆ ਤੂੰ ਇੱਕ ਅੱਧਾ ਬਾਈਟ ਲੈ ਲਾ।
ਆਪਣੀ ਬਾਈਟ ਜੇ ਇੱਕ ਅੱਧੀ ਦੇਣੀ ਆ ਲੈ ਲਓ।
ਕਿੰਨੀ ਦੇ?
ਮੈਂ ਤਾਂ ਖੋ ਵੀ ਲੰਗੀ, ਤੁਸੀਂ ਝੂਠਾ ਨਹੀਂ ਨਾ ਖਾਂਦੇ ਇਹਨਾਂ ਦਾ।
ਹਾਂ ਚਮਚਾ ਬਸ ਚਾਹੇ ਇੱਧਰ ਹੀ ਰੱਖ ਲਓ, ਦੋ ਚਮਚੇ ਆ।
ਬਸ
ਹੂੰ
ਹੂੰ ਹਨਾ।
ਰੱਖ ਦੇ ਚਮਚਾ ਸਾਈਡ ਤੇ। ਚਲ
ਤੇ ਲਓ ਜੀ, ਹੁਣ ਛਕ ਲਈਏ ਭਾਈ ਸਮਾਨ ਬਸ,
ਉਹ ਕਿਹੜਾ ਦੇਣ ਲੱਗੀ ਕਲੂਲੇ ਕਲੋਲੇ ਹੋ ਗਈ।
ਤੇ ਮਿਲਦੇ ਆ ਹੁਣ ਸਾਨੂੰ ਬਾਅਦ ਚ।
ਦੇਖ ਲਓ ਜੀ, ਸਾਰੇ ਖਾ ਗਏ ਆਪ, ਸਾਨੂੰ ਕੁਛ ਵੀ ਨਹੀਂ ਛੱਡਿਆ। ਉਹ ਵੀ ਭੁੱਖੀ ਰਹਿ ਗਈ, ਮੈਂ ਵੀ ਭੁੱਖੀ ਰਹਿ ਗਈ। ਗੱਲਾਂ ਸਾਡੀਆਂ, ਖਾਣੇ ਆਪ।
ਤੁਸੀਂ ਨਹੀਂ ਰੱਜਣਾ ਦੋਹੇ ਜਾਣੀਆਂ ਨੇ।
ਹਾਂ, ਅਸੀਂ ਕਾਹਨੂੰ ਰਚਣਾ। ਆ ਦੇਖ ਲਓ ਜੀ ਪ੍ਰੂਫ, ਆ ਦੇਖੋ ਲੱਗਿਆ ਹੋਇਆ, ਆ ਦੇਖੋ ਜੀ ਲੱਗਿਆ ਹੋਇਆ।
ਹੂੰ ਅੱਛਾ,
ਤਾਂ
ਆ ਦੇਖੋ ਜੀ, ਆ ਪੈਂਟ ਕੋਲ ਵੀ ਜਾ ਰਿਹਾ ਹੈ।
ਲਓ ਜੀ ਭਾਈ, ਅਸੀਂ ਛਕ ਲਿਆ ਸਾਰਾ ਮਟੀਰੀਅਲ ਹਨਾ, ਬਹੁਤ ਸਵਾਦ ਬਣਾਈਆਂ ਦੋਹੇ ਬਾਈਆਂ ਨੇ ਚੀਜ਼ਾਂ।
ਸਫਾਈ ਦੇ ਨਾਲ ਨਾਲੇ।
ਹਾਂ, ਭੁੱਖ ਲੱਗੀ ਹੋਈ ਤੇ ਜੀ ਕਾਫੀ। ਅਸੀਂ ਯੂਪੀ ਵਾਲੇ ਮੰਮੀ ਜੀ ਨੂੰ ਛੱਡ ਕੇ ਆਏ ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਆਪਣਾ ਆਉਂਦੇ ਆਉਂਦੇ ਰਸਤੇ 'ਚ ਫਿਰ ਇਹਨਾਂ ਨੂੰ ਤਾਂ ਮੈਂ ਕਿਹਾ ਸੀਗਾ ਪਹਿਲਾਂ, ਮੈਂ ਕਿਹਾ ਵੀ ਚਲੋ ਤੁਹਾਨੂੰ ਕੁਛ ਬਸੀ ਖਿਲਾ ਦੂੰਗਾ ਹਨਾ। ਬਸੀ ਇੱਕ ਫੇਮਸ ਕੁਲਚੇ ਵਾਲਾ ਏ ਬਾਈ, ਪੱਪੂ ਕੁਲਚੇ ਵਾਲਾ, ਤੇ ਉਹਦੇ ਬਹੁਤ ਕੁਲਚੇ। ਪਰ ਮੈਂ ਇਹਨਾਂ ਨੂੰ ਇਹ ਵੀ ਕਹਿ ਤਾ, ਮੈਂ ਕਿਹਾ ਵੀ ਮੈਨੂੰ ਲੱਗਦਾ ਉੱਥੇ ਭੀੜ ਹੋਣੀ ਬਹੁਤ ਜ਼ਿਆਦਾ।
ਭੀੜ ਤਾਂ ਭੀੜ ਵਾਲੀ ਤਾਂ ਸਿਰਾ ਹੀ ਸੀਗੀ, ਬਹੁਤ ਭੀੜ ਸੀਗੀ, ਪਰ ਫਿਰ
ਹਾਂ, ਮੈਂ ਕਿਹਾ ਵੀ ਇੱਕ ਵਾਰ ਦੇਖ ਲਵਾਂਗੇ, ਪਰ ਉੱਥੇ ਪਹੁੰਚੇ, ਉੱਥੇ ਵਾਕਈ ਉਹ ਭੀੜ ਇੰਨੀ ਜ਼ਿਆਦਾ, ਗੱਲੇ ਛੱਡ ਦੋ। ਤੇ ਹੁਣ ਫੇਰ ਅਸੀਂ ਲੰਘੇ ਆਏ, ਫੇਰ ਮੈਂ ਕਿਹਾ ਟਾਈਮ
ਹੁਣ ਸਪੈਸ਼ਲ ਜਾਣਾ ਮੈਂ ਕਿਸੇ ਦਿਨ ਉੱਥੇ ਖਾਣ।
ਸਪੈਸ਼ਲ ਖਿਲਾ ਦੂੰਗਾ। ਫੇਰ ਮੈਂ ਕਿਹਾ ਵੀ ਚੱਲ ਹੁਣ ਲੰਘ ਚੱਲਦੇ ਆ।
ਭਾਈ ਜੀ, ਜਿਹੜੇ ਵੀ ਫਤਿਹਗੜ੍ਹ ਸਾਹਿਬ ਵਾਲੇ ਹੈਗੇ, ਸਾਨੂੰ ਕੁਲਚਾ ਲਿਆ ਕੇ ਦਿਓ ਘਰ।
ਤੇ ਫੇਰ ਹੁਣ ਜਾਂਦੇ ਜਾਂਦੇ ਲੱਗ ਗਈ ਭੁੱਖ, ਮੈਂ ਕਿਹਾ ਚਲੋ ਛਕ ਚੱਲਦੇ ਆ ਕੁਛ। ਪਰ ਬਹੁਤ ਵਧੀਆ ਸਮਾਨ ਬਣਾਇਆ ਬਾਈਆਂ ਨੇ। ਸਾਨੂੰ ਤਾਂ ਪਤਾ ਨਹੀਂ ਤਾਂ ਜੈਸਮੀਨ ਨੇ ਰੋਕਿਆ ਕਿ ਇਹ ਹੁਣ ਇੱਥੇ ਨਾਨਕਿਆਂ ਕਰਕੇ ਭਾਈ ਨੂੰ ਪਤਾ ਹੈ ਵੀ ਕਿਹਦੀ ਦੁਕਾਨ ਕਿੱਥੇ ਆ। ਇਹ ਕਹਿੰਦੇ ਵੀ ਇਹਨਾਂ ਦੇ ਟਿੱਕੀ ਭੱਲੇ, ਚਾਟ ਭੱਲੇ ਮਤਲਬ ਬਹੁਤ ਸਵਾਦ ਹੁੰਦੇ ਆ।
ਇਹ ਗਿਰਨਾ ਤਾਂ
ਜਿਹਨੂੰ ਪੁੱਛੋ ਕਿ ਹਰਗੁਣ ਕਿੱਥੇ ਦੇਖਿਓ।
ਕੀਰਤ ਪੁੱਤ, ਹਾਗੁਨ ਕਿੱਥੇ? ਹਾਗੁਨ
ਇਹ ਲੱਭਦਾ ਦੇਖੀ, ਇਹ ਲੱਭਦਾ
ਕਿੱਥੇ ਆ?
ਪਿੱਛੇ ਨੂੰ ਦੇਖਦਾ ਵੀ ਉੱਧਰ ਨੂੰ ਆਏ ਆ, ਇੱਧਰ ਨੂੰ।
ਵੀ ਲੱਭਦੇ ਆ।
ਸਤਿ ਸ਼੍ਰੀ ਅਕਾਲ ਬੁਲਾ ਦੇ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਬਾਏ ਕਰ ਦੇ, ਐਂ ਕਰ ਦੇ ਕਰੀ।
ਬਾਏ ਕਰਦੇ, ਬਾਏ ਵੀ ਕਰਦੇ। ਕਹਿੰਦਾ
ਕਿੱਧਰ ਬਾਹਰ ਨੂੰ ਨਿੱਕਾ ਟਕਾ ਲਈ?
ਟਰੈਕਟਰ ਜਾਂਦਾ,
ਇਹਨੂੰ ਟਰੈਕਟਰ ਦਿਖਦਾ।
ਚਾਚੂ ਨੂੰ ਕਹਿੰਦੇ ਕਿ ਆ ਜਾ, ਕਹਿੰਦੇ ਆ ਜਾ, ਆ ਜਾ, ਕਹਦੇ ਇਹ ਚਿੰਡੀ ਆ ਜਾ, ਕਹਦੇ।
ਟਰੈਕਟਰ ਤੇ। ਇਹ ਪਹਿਲਾਂ ਟਰੈਕਟਰ ਨੂੰ ਕਰਦਾ।
ਚਲੋ ਹੂੰ ਚਲੋ ਠੀਕ ਆ ਜੀ, ਮਿਲਦੇ ਹੁਣ ਤੁਹਾਨੂੰ ਘਰੇ ਜਾ ਕੇ।
ਹੂੰ ਮੰਮੀ, ਅੱਜ ਤਾਂ ਇੱਕ ਕੰਮ ਹੋ ਗਿਆ। ਪੁੱਛੋ ਕਿਆ? ਇੱਕ ਤਾਂ ਸਪਰਿੰਗ ਰੋਲ ਹੋ ਗਿਆ, ਇੱਕ ਨਿਊਡਲ ਹੋ ਗਿਆ।
ਕਿਆ? ਹਾਂ।
ਨਿਊਡਲ ਤਾਂ ਸਾਨੂੰ ਮਿਲਿਆ ਨਹੀਂ। ਚੱਲ, ਇੱਕ ਹੋ ਗਿਆ ਚਾਟ।
ਹੂੰ।
ਸਾਰਾ ਕੁਝ ਰਵਿੰਦਰ ਖਾ ਗਿਆ, ਸਾਨੂੰ ਤਾਂ ਦਿੱਤਾ ਹੀ ਨਹੀਂ। ਆਪੇ ਤੇ ਘਰ ਮਾਰ ਗਿਆ ਰਵਿੰਦਰ।
ਲੈ
ਅੱਛਾ ਅੱਛਾ ਅੱਛਾ, ਤਾਂ ਹੀ ਗਏ ਤੇ ਫਿਰ ਚੱਟਾ ਖਾਣ।
ਮੰਮੀ
ਚੱਟਾ
ਚੱਟ ਚਾਟਾ ਖਾਣ।
ਹੋਰ ਕਿਆ।
ਦੇਖ ਲਓ ਮੰਮੀ, ਇਹੀ ਖਾ ਕੇ ਆਏ।
ਉਹ ਨਹੀਂ ਪੁੱਤ, ਨਹੀਂ ਪੁੱਤ, ਨਹੀਂ ਪੁੱਤ, ਪੁੱਤ ਅਸੀਂ ਵੀ ਹੁਣ ਕੁਛ ਮੰਗਾਣਾ ਹੈ, ਪੁੱਛਦੇ ਨੂੰ ਸਾਨੂੰ ਕਿਆ ਲਿਆਂਦਾ।
ਹਾਂ
ਪੁੱਛੋ ਪੁੱਛੋ ਮੰਮੀ, ਆਪੇ ਢਕਾਰ ਪਾ ਕੇ ਖਾ ਗਏ।
ਸਾਨੂੰ ਦੱਸੋ ਕਿਆ ਲਿਆਂਦਾ ਬਈ।
ਦੱਸੋ ਮੰਮੀ ਨੂੰ ਕਿਆ ਲਿਆਂਦਾ ਤੁਸੀਂ ਕੱਲਿਆਂ ਦੇ, ਕਿਵੇਂ ਹਾਜ਼ਮ ਹੋ ਗਿਆ ਤੁਹਾਡੇ ਕੋਲ ਦਾ?
ਮੰਮੀ, ਮੰਮੀ ਤੈਨੂੰ ਲੱਗਦਾ ਵੀ ਮੈਂ ਕੱਲਾ ਖਾ ਗਿਆ ਹੋਊਂਗਾ?
ਹਾਂ ਬਈ, ਜਦ ਤੱਕ ਤੁਸੀਂ ਮੂਹਰੇ ਨਹੀਂ ਲਿਆਉਣਾ, ਮੈਨੂੰ ਤਾਂ ਆਈਂ ਵੀ ਖਰੇ ਇਕੱਲੇ ਹੀ ਖਾ ਗਏ ਹੋਣੇ ਆ ਤੁਸੀਂ।
ਹੋਰ ਕਿਆ, ਮੰਮੀ ਨੂੰ ਪਤਾ ਹੈ।
ਹਾਂ,
ਹੋਰ ਕਿਆ।
ਬਚ ਪੁੱਤ ਬਚ।
ਉਹ ਲੈ ਮਾਤਾ, ਮੈਂ ਤੈਨੂੰ ਲੱਗਦਾ ਵੀ ਮੈਂ ਕੱਲਾ ਚੀਜ਼ ਖਾ ਲੂੰਗਾ?
ਮੰਮੀ ਇਹਨੇ ਮੈਨੂੰ,
ਲੱਗਦਾ ਤਾਂ ਹੈ ਨਹੀਂ, ਪਰ ਹੁਣ ਮੈਨੂੰ ਦਿਖਦਾ ਕੁਛ ਹੈ ਨਹੀਂ ਤੁਹਾਡੇ ਕੋਲ।
ਮੰਮੀ ਮੈਨੂੰ ਵੀ ਨੀ ਦਿੱਤਾ, ਮੈਂ ਵੀ ਪਿੱਛੇ ਹੀ ਬੈਠੀ ਰਹਿ ਗਈ, ਮੈਨੂੰ ਵੀ ਨੀ ਦਿੱਤਾ ਇਹਨੇ ਕੁਛ ਖਾਣ ਨੂੰ,
ਮੈਨੂੰ ਲੱਗਦਾ ਹੈ ਕਿਉਂਕਿ ਰਵਿੰਦਰ ਬਹੁਤ ਵਾਰੀ ਇਕੱਲਾ ਖਾ ਜਾਂਦਾ।
ਹਾਂ
ਲੈ,
ਮੰਮੀ, ਸਾਰੀ ਗਲਤੀ ਰਵਿੰਦਰ ਦੀ, ਕਹਿੰਦਾ
ਕੱਲਾ ਹੀ ਖਾ ਕੇ ਆ ਗਿਆ।
ਇਹ ਤਾਂ ਹੋ ਨਹੀਂ ਸਕਦਾ, ਖਾਧਾ ਤਾਂ ਹੋਣਾ ਤੁਸੀਂ।
ਪੈਸੇ ਨਹੀਂ ਹੈਗੇ।
ਮੈਂ ਗੱਡੀ 'ਚ ਮੁੰਡੇ ਨੂੰ ਹੀ ਸੁਣਾਉਂਦੀ ਰਹਿ ਗਈ, ਆਏ ਨੀ ਮੇਰੇ ਕੋਲ ਲੈ
ਹੈਂ?
ਮੈਂ ਮੁੰਡੇ ਨੂੰ ਦੇਖਦੀ ਰਹਿ ਗਈ ਦੀਦੀ ਨਾਲ।
ਕੇ।
ਉਹ ਲੈ, ਹੱਦ ਹੱਦ ਹੋ ਗਈ ਤੁਹਾਡੀ।
ਜੈਸਮੀਨ ਮੈਨੂੰ ਬੁਲਾਉਣਾ ਹੀ ਏ, ਇਹ ਵੀ ਉੱਥੇ ਰਹਿ ਗਈ ਕੱਲਾ ਹੀ।
ਆ ਤੁਸੀਂ ਐ ਜਾਣ ਕੇ ਕਹਿੰਦੇ ਆ ਵੀ ਹਾਂ ਹਾਂ ਮੰਮੀ ਨੇ ਹੁਣ ਲੜ ਪੈਣਾ ਵੀ ਮੰਮੀ ਜੋਗਾ ਕੁਛ ਲਿਆਂਦਾ ਨਹੀਂ, ਤਾਂ ਗੱਲਾਂ ਕਰਦੀਆਂ ਇੱਕ ਦੂਜੇ ਖਹਿੜਾ ਛਡਾਉਣੇ ਮਾਰੀਆਂ।
ਹਾਂ ਮੰਮੀ, ਇਹ ਪਵਾਉਂਦੀਆਂ ਆਪਣੇ। ਹਾਂ ਬਿਲਕੁਲ ਬਿਲਕੁਲ।
ਨਾ ਚਲੋ, ਅਸੀਂ ਤਾਂ ਲੈ ਕੇ ਨਹੀਂ ਆਂਦਾ। ਇੱਕ ਮਿੰਟ, ਅਸੀਂ ਤਾਂ ਲੈ ਕੇ ਨਹੀਂ ਆਂਦਾ, ਤੁਸੀਂ
ਨਹੀਂ, ਕਿਆ ਕਹਿਣ ਲੱਗੇ ਕਿਹਾ? ਇੱਕ ਮਿੰਟ ਕਹਿਣ ਨਾ ਦੇ ਭਾਜੀ।
ਇਹ ਦੋਹੇ ਮਾਂ ਪੁੱਤ 'ਚ ਲੜਾਈ ਪਾਉਣਾ ਇਹਨੂੰ ਫਿਰਦੀਆਂ।
ਕਿੱਡੀਆਂ ਕਿੱਡੀਆਂ ਇਹ ਦਰਾਣੀਆਂ ਜਠਾਣੀਆਂ।
ਅਸੀਂ ਕੌਣ ਹੁੰਦੀਆਂ ਲੜਾਈ ਪਾਉਣ ਵਾਲੀ?
ਨਹੀਂ, ਫਿਰ ਤੂੰ ਨਾ ਇਹ ਕਹਿੰਦੀ ਅਸੀਂ ਖਾਧਾ ਨਹੀਂ।
ਹਾਂ,
ਫਿਰ ਇਹਨਾਂ ਨੂੰ ਪੁੱਛੋ ਕਿਉਂ ਨਹੀਂ ਲੈ ਕੇ ਆਏ ਜੇ ਅਸੀਂ ਮਾਂ ਫਿੱਕ ਪਾਉਣਾ
ਹਾਂ
ਚਲ ਮੰਮੀ, ਅਸੀਂ ਤਾਂ ਅਸੀਂ ਨਹੀਂ ਅਸੀਂ ਤਾਂ ਬਈ ਲੈ ਕੇ ਨਹੀਂ ਆਏ, ਚੱਲ ਸਮਝ ਲਾ
ਚਾਹੁੰਦੀ ਨੇ।
ਹਾਂ।
ਅਸੀਂ ਤਾਂ ਗਲਤੀ ਕਰ ਲਈ, ਤੁਸੀਂ ਲਿਆ।
ਉਹ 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 ਨਹੀਂ, ਉਹ ਨਹੀਂ, ਉਹ ਨਹੀਂ ਪੁੱਤ,
ਮੈਂ ਲਿਆਇਆ ਆਪਣੀ ਮਾਂ ਜੋਗਾ ਕੁਛ।
ਤੁਸੀਂ ਨਹੀਂ ਲਿਆਏ, ਮੈਂ ਲਿਆਈ ਆ ਆਪਣੇ ਹਿੱਸੇ ਚੋਂ।
ਮੇਰਾ ਸੋਹਣਾ, ਉਹ ਨਹੀਂ।
ਹਾਂ,
ਹੱਥਾਂ ਮਾਰਿਆ ਤਾਂ ਮੈਂ ਹੱਥ ਮਾਰਿਆ ਤੇ ਕਹਦਾ ਹੱਥ ਲਾਤਾ ਤਾਂ ਦੀਦੀ ਨੂੰ ਵੀ ਜੀ ਇੱਥੇ ਤੇ ਪਾ ਲਾ,
ਹੋਰ
ਕਿਆ ਕਿਆ
ਇੱਥੇ ਤੇ ਪਾ ਲਾ
ਓਏ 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 ਓਏ
ਸਮੋਸਾ।
ਲੈ,
ਓਏ, ਨਾ ਨਾ, ਇਹ ਨਾ ਐਵੇਂ ਨਾ।
ਨਾਲੇ ਪੈਟੀਆਂ ਵੀ ਲੈ ਕੇ ਆਈ ਮੈਂ, ਮੈਂ ਲੈ ਕੇ ਆਈ ਮੈਂ।
ਅੱਛਾ, ਹਾਂ,
ਹਾਂ।
ਹਾਂ ਗਿਆ ਹਾਂ।
ਸ਼ਕਲ ਸ਼ਕਲ ਸ਼ਕਲ,
ਹੌਲੀ ਮਾੜਾ ਜਿਹਾ ਹੌਲੀ, ਉਹ ਸੌਂਦੀ ਆ ਹਰਗੁਣ,
ਸ਼ਕਲ ਤੇ ਨਹੀਂ ਜਾਣਾ, ਸ਼ਕਲ ਤੇ ਨਹੀਂ ਜਾਣਾ,
ਹੌਲੀ ਹੌਲੀ ਹੌਲੀ
ਹੌਲੀ ਭਾਈ, ਹੌਲੀ ਹੌਲੀ ਗੱਲ ਕਰੋ, ਹੌਲੀ।
ਉਹ ਸੁੱਤੀ ਪਈ ਹੈ ਨਾ ਤਾਂ ਕਰਕੇ ਹਰਗੁਣ।
ਉਧਰ ਹਰਕ
ਸ਼ਕਲ ਤੇ ਨਹੀਂ ਜਾਣਾ।
ਓਏ ਨਹੀਂ
ਉਹ ਥੋੜਾ ਜਿਹਾ ਥੋੜਾ ਜਿਹਾ ਬਿਮਾਰ ਕਰਕੇ ਨਾ ਉਹ ਕਰੀਦੀ
ਹਾਂ, ਉਹ ਕਰਦੀ ਆ
ਨਹੀਂ ਨਹੀਂ ਬੱਚੇ, ਨਹੀਂ ਨਹੀਂ ਨਹੀਂ, ਮੇਰਾ ਪੁੱਤ ਨਹੀਂ, ਬਸ।
ਅਰੇ ਆੜ ਜਾ।
ਭਾਈ, ਗੁੱਸਾ ਕਰਦੀ ਉਹ ਵੀ,
ਗੱਲ। ਹੌਲੀ ਬੋਲੋ, ਹੌਲੀ ਬੋਲੋ, ਠੀਕ ਆ ਨਾ?
ਉਹ ਵੀ ਗੁੱਸਾ ਕਰਦੀ, ਕਹਿੰਦੀ ਮੇਰੇ ਜੋਗਾ ਵੀ ਨਹੀਂ ਕੁਛ ਲਿਆਈ।
ਹੋਰ
ਹੂੰ, ਨਹੀਂ ਐ ਤਾਂ ਮੈਂ ਲੈ ਮੈਂ ਆਪਣੀ ਮਾਂ ਜੋਗਾ ਵੀ ਕੁਛ ਲੈ ਕੇ ਆਇਆ, ਆਪਣੇ ਪਾਪਾ ਜੀ ਜੋਗਾ ਵੀ ਲੈ ਕੇ ਆਇਆ ਆਪਣੇ।
ਪੰਜਾਬੀ ਲੈ ਸੱਚੀ।
ਲੈ ਕੇ ਆਇਆ ਕਿਆ ਹੁੰਦਾ, ਸਾਰੇ ਹੀ ਲੈ ਕੇ ਆਏ।
ਅਸੀਂ ਆਪਣੇ ਵੀਰ ਜੋਗਾ ਵੀ ਲੈ ਕੇ ਆਈਆਂ, ਅਸੀਂ ਆਪਣੇ ਬਿੱਟੂ ਵੀਰ ਜੋਗਾ ਵੀ ਲੈ ਕੇ ਆਈਆਂ,
ਓਏ ਸੋ ਓਏ।
ਨਹੀਂ ਚੱਲ ਮੇਰੀ ਗੱਲ
ਅਸੀਂ ਆਪਣੇ ਉਹਦੇ ਕੁੱਤੇ ਜੋਗਾ ਵੀ ਲੈ ਕੇ ਆਈਆਂ।
ਨਹੀਂ, ਮੇਰੀ ਗੱਲ ਸੁਣ ਇੱਕ, ਜਦ ਤਾਂ ਤੁਸੀਂ ਖਾਣ ਦੇ ਨਾਮ ਨੂੰ ਤਾਂ ਕਹਿੰਦੀ ਆ ਰਵਿੰਦਰ ਕੱਲਾ ਹੀ ਖਾ ਗਿਆ, ਹੁਣ ਜਦ ਲਿਆਉਣ ਦੀ ਵਾਰੀ ਆਈ ਫਿਰ ਤੁਸੀਂ ਸਾਰੀਆਂ ਹੀ ਲੈ ਕੇ ਆਏ।
ਮੈਂ ਤੁਹਾਡੇ ਦੋਵਾਂ ਨਾਲ ਤੇ ਬੜੀ ਆ, ਮੈਂ ਤੁਹਾਨੂੰ ਸਮਝਾਇਆ ਵੀ ਲੈ ਕੇ ਚਲੋ ਮੰਮੀ ਜੋਗਾ ਕੁਛ।
ਹੈ ਬੜੀ ਹਾਂ
ਆਪਣੇ ਆਪਣੇ ਨੰਬਰ ਬਣਾਉਂਦੇ ਸਾਰੇ।
ਮੈਂ ਭੁੱਲ ਗਈ ਸੀ, ਮੈਂ ਦੀਦੀ ਦੇ ਕੰਨ 'ਚ ਨੂੰ ਗੱਲ ਪਾਈ ਸੀ ਵੀ ਲੈ ਕੇ ਜਾਣਾ ਕੁਛ।
ਹਾਂ,
ਅੱਛਾ, ਇੱਕ ਨੇ ਗੱਲ ਗੱਲ ਚ ਪਾ ਤੇ ਇੱਕ ਨੇ ਨੰਬਰ ਬਣਾ ਤੇ ਮੈਂ ਲੈ ਕੇ ਆਈ, ਮੈਂ ਕਹਿ ਕਿਹਾ ਤੁਹਾਨੂੰ ਉਹ।
ਪਰ ਇੱਕ ਗੱਲ ਆ, ਭਾਜੀ ਦਾ ਯੋਗਦਾਨ ਨਹੀਂ ਹੈਗਾ, ਭਾਜੀ ਨੇ ਪੈਸੇ ਦਿੱਤੇ ਬਸ।
ਗਲਤੀ ਸਾਰੀ ਰਵਿੰਦਰ ਦੀ ਹੈ, ਕਿਉਂ ਨਹੀਂ ਲੈ ਕੇ ਆਇਆ?
ਨਹੀਂ ਇੱਧਰ ਇੱਧਰ ਸਾਰਿਆਂ ਨਾਲੋਂ ਬੜੀ ਮੈਡਮ ਦੇਖੋ, ਸਾਰਿਆਂ ਨਾਲੋਂ ਬੜੀ ਮੈਡਮ ਹੈ, ਦੱਸ।
ਨਾ ਮੈਂ ਹੈਗੀ ਉਹ ਬੜੀ
ਦੇਖ ਤਾਂ ਸਹੀ।
ਆਉਦਾ ਜ਼ਰੂਰ ਬੜਾ ਏ, ਪਰ ਹੈ ਤਾਂ ਭਾਈ ਮੇਤੇ ਤਾਂ ਛੋਟੀ ਹੋਆ ਹੈ।
ਆਤਾ ਆਤੇ ਦੀ ਗੱਲ ਕਰੋ, ਉਮਰ ਦੀ ਨਹੀਂ ਗੱਲ ਕਰਨੀ। ਉਮਰ ਦੀ ਤਾਂ ਮੈਂ ਥੋੜੇ ਟੱਬਰ ਨਾਲ ਛੋਟੀ ਆ, ਪਰ
ਉਮਰ ਚ ਦੀਦੀ ਸਭ ਨਾਲੋਂ ਛੋਟੀ, ਨਿਆਣਿਆਂ ਚ ਉੱਠ ਕੇ।
ਉਹਦੇ ਚ ਬੜੀ ਆ।
ਜੈਸਮੀਨ ਨਾਲੋਂ ਵੀ ਛੋਟੀ ਆ ਮੈਂ ਤਾਂ ਇੱਕ ਸਾਲ।
ਹਾਂ,
ਉਹਦੇ-
ਫਿਰ
ਬਿਲਕੁਲ ਬਿਲਕੁਲ, ਹਾਂ,
ਉਹਦੇ ਦੀ ਗੱਲ, ਰੁਤਬਾ ਬਹੁਤ ਬੜਾ ਮੇਰਾ, ਅਹੁਦਾ ਬਹੁਤ ਬੜਾ ਹੈ, ਅਹੁਦੇ ਤੇ ਜਾਓ ਭਾਈ,
ਹਾਂ
ਅਹੁਦਾ ਬੜਾ
ਹਾਂ,
ਉਮਰ ਛੋਟੀ।
ਪਰ ਉਮਰ ਛੋਟੀ ਆ ਭਾਈ, ਹੈਨਾ?
ਰੁਤਬਾ ਛੋਟਾ।
ਤੇ ਮੰਮੀ ਮੈਂ ਪਤਾ ਹੁਣ ਤੇਰੇ ਜੋਗਾ ਕਿਆ ਲੈ ਕੇ ਆਇਆ, ਸੋਚ ਮਾੜਾ ਜਿਹਾ ਸੋਚ।
ਹਾਂ, ਦਿਖਾ ਵੀ ਦੇ। ਕਾਹਨੂੰ ਸੋਚੀ, ਮੈਂ ਨਹੀਂ ਸੋਚਣਾ।
ਮੰਮੀ ਕਿਆ ਲੈ ਕੇ ਆਇਆ ਪਤਾ?
ਪਤਾ ਨਹੀਂ ਭਾਈ, ਹੁਣ ਕਿਆ ਸਾਹਮਣੇ ਦਿਖਾ ਭਾਈ।
ਲੈ ਮੈਂ ਮੈਂ ਤੈਨੂੰ ਦਿਖਾਈ ਦੇਵਾਂ ਕਿਆ ਲੈ ਕੇ ਆਇਆ। ਇਹ ਯਾਦ ਕਰੂੰਗੀ ਮਾਤਾ।
ਵੀ ਕਿਆ ਲੈ ਕੇ ਆਂਦਾ।
ਗੱਲਾਂ ਤਾਂ ਐ ਕਰਦੇ ਕਦੇ ਮਾਤਾ ਨੇ ਇਦਾਂ ਖਾਧੀ ਨਹੀਂ ਹੋਣੀ ਚੀਜ਼।
ਲੈ ਮਾਤਾ।
ਫੇਰ ਵੀ ਚੱਲ ਜਿਹੜੇ ਪਿਆਰ ਨਾਲ ਲਿਆਂਦੀ ਵੀ ਉਹ ਤਾਂ ਚੀਜ਼ ਕਦੇ ਖਾਧੀ ਹੋਣੀ।
ਹਾਂ, ਗੱਲ ਤਾਂ ਆਹ ਹੈ।
ਜਿਹੜੀ ਕਿ ਅਸੀਂ ਲੈ ਕੇ ਆਈ ਹਾਂ।
ਜਿਹੜੀਆਂ ਮੰਮੀ ਮੰਮੀ ਦੀਆਂ ਧੀਆਂ ਧੀਆਂ ਮੰਮੀ ਦੀਆਂ
ਹਾਏ ਮੰਮੀ ਲਵ you ਆ।
ਮੰਮੀ, ਤੈਨੂੰ ਤੈਨੂੰ ਕਿਹਦੇ ਪਰ ਯਕੀਨ ਆ ਕੌਣ ਲੈ ਕੇ ਆਇਆ ਹੋਊਗਾ?
ਚੱਲ ਕੋਈ
ਲੈ ਮੰਮੀ ਹੁਣ ਕਹਿ
ਨਾ ਨਾ ਭਾਈ,
ਧੀਆਂ ਤੇ
ਆ, ਮੰਮੀ ਨੂੰ ਫਸ ਗਈ।
ਮੈਂ ਤਾਂ ਸਾਰੇ ਵਿੱਚ ਯਕੀਨ ਹੈ,
ਇਹ ਮੰਮੀ,
ਹਾਂ,
ਹਾਂ,
ਧੀਆਂ ਤੇ ਜ਼ਿਆਦਾ ਯਕੀਨ ਕਰੀਦਾ ਹੁੰਦਾ ਵਾ।
ਸਾਰੇ ਮੈਂ ਨਿਆਣੇ ਪਰ ਤਿੰਨਾਂ ਪਰ ਯਕੀਨ ਆ ਮੈਨੂੰ ਵੀ ਹਾਂ ਲੈ ਕੇ ਆਏ ਹੋਣਗੇ।
ਚਾਰਾ ਮਨਕੀਰਤ ਵੀ ਤਾਂ ਹੈਗਾ।
ਚੱਲ ਕੋਈ ਨਾ, ਤਿੰਨੇ ਲੈ ਕੇ।
ਮਲਕੀ ਮਲਕੀ ਤਾਂ ਛੋਟਾ।
ਸਭ ਤੋਂ ਜ਼ਿਆਦਾ ਮਨਕੀਰਤ ਤੇ ਜ਼ਿਆਦਾ ਯਕੀਨ ਆ ਮੰਮੀ ਨੂੰ।
ਨਾ ਨਾ ਠੀਕ।
ਨਹੀਂ ਨਹੀਂ, ਮਨਕੀਰਤ ਦਾ ਖਾਣੇ ਜੋਗਾ ਹਜੇ ਉਹਨੂੰ ਨਹੀਂ ਕਹਿ ਸਕਦੀ ਮੈਂ।
ਹਾਂ, ਕਿਆ ਹੈ ਮੰਮੀ?
ਦੇਖਾਂ ਤਾਂ ਦੇ ਖੋਲ ਕੇ। ਹੈਂ, ਇਹ ਸਮੋਸੇ ਹੈ?
ਉਹ ਪੈਟੀ ਆ ਮੰਮੀ, ਪੈਟੀ, ਸਮੋਸੇ ਨਹੀਂ ਹੈਗੇ।
ਪੈਟੀਆਂ, ਇਹ ਜਿਹੀਆਂ ਪੈਟੀਆਂ।
ਹਾਂ,
ਗਰਮ ਕਰਕੇ ਖਾਂਦੇ ਹੁੰਦੇ।
ਇਹਨੂੰ ਕਹਿੰਦੇ ਮੰਮੀ ਪੈਟੀ, ਇਹ ਸਮੋਸੇ ਵਰਗੀ ਹੁੰਦੀ ਆ ਇਹ।
ਅੱਛਾ, ਸਮੋਸੇ ਵਰਗੀ ਹੁੰਦੀ ਹੈ।
ਇਹ ਸਮਝ ਲੈ ਸਮੋਸਾ ਦੱਬਿਆ ਬਾਈ।
ਐ ਲਾ ਲਾ ਕੇ ਲਾ ਲਾ ਕੇ।
ਨਾ ਜਿੱਦਾਂ ਮਾਰਾ ਉਧਰ ਪਾਪਾ ਨੇ ਦੱਬ ਕੇ ਦਿੱਤਾ ਸੀਗਾ ਗਰਮ ਕਰਕੇ, ਉਹ ਕੰਮ ਸਮਝ ਲਓ।
ਹਾਂ, ਉਹ ਚੀਜ਼।
ਮੈਂ ਹੁਣ ਉਹ ਏਅਰ ਫਰਾਇਰ ਚ ਗਰਮ ਕਰ ਦੇਣਾ ਇਹ।
ਚਲੋ ਭਾਈ ਗਰਮ ਕਰੋ ਫੇਰ ਦੋ।
ਹਾਂ, ਹੁਣ ਏਅਰ ਫਰਾਇਰ ਜੀ ਮੈਂ ਨਾ ਗਰਮ ਕਰਕੇ ਛੱਖਾ ਆਇਓ ਇਹਨਾਂ ਨੂੰ, ਠੰਡੀਆਂ ਹੋ ਗਈਆਂ।
ਆਗਾ ਚਟਣੀ ਹੈ।
ਹਾਂ, ਇੱਕ ਚੀਜ਼ ਹੋਰ ਹੈਗੀ ਮੰਮੀ, ਸਮੋਸੇ ਵੀ ਆ ਤਿੰਨ ਕੁ ਲਿਆਂਦੇ ਵੇ,
ਅੱਛਾ,
ਸਮੋਸੇ ਵੀ ਪਏ ਆ। ਹਾਂ, ਇਹ ਨਾ ਕਿਹੋ ਵੀ ਸਾਡੇ ਜੋਗਾ ਕੁਝ ਲੈ ਕੇ ਨਹੀਂ ਆਂਦਾ।
ਚੱਲ ਫੇਰ ਤਾਂ ਫੇਰ ਤਾਂ ਨਹੀਂ ਗੁੱਸਾ ਕਰਦੇ ਸੀ।
ਹਾਂ, ਨਹੀਂ ਗੁੱਸਾ ਕਰ ਜਾਣਾ ਦਾ ਹੈ।
ਤਾਂ ਲਿਆਂਦੇ, ਜੇ ਨਾ ਲਿਆਂਦੇ ਫੇਰ ਗੁੱਸਾ ਕਰਦਾ, ਫੇਰ ਕੜੀਆਂ ਕਮਾਣੀਆਂ ਲੈ ਕੇ ਉੱਪਰ ਚੜਨਾ, ਗੁੱਸੇ 'ਚ ਡੰਡਾ ਲੈ ਕੇ ਹੋ ਜਾਂਦਾ ਮੂਹਰੇ ਵੀ ਦੱਸੋ ਕਿਆ ਲਿਆਂਦਾ
ਹਾਂ ਹਾਂ,
ਮੰਮੀ, ਇੱਕ ਦਿਨ ਹੋਈ ਹੈ ਤੂੰ ਭਾਜੀ ਦੇ ਡੰਡਾ ਮੂਹਰੇ ਲੈ ਕੇ ਲੈ ਕੇ ਪਿੱਛੇ ਪਿੱਛੇ ਲੈ ਕੇ, ਮੈਂ ਦੇਖੂੰਗੀ ਕਿਵੇਂ ਦਾ ਲੱਗਦਾ ਹੁਣ ਭਾਜੀ ਭੱਜਦਾ ਡੰਡਾ ਲੈ ਕੇ।
ਤੁਸੀਂ ਤਾਂ। ਹੈ ਕਿਆ ਡੰਡਾ? ਦੇਖ ਲਈ,
ਦੱਸ ਉਹ ਉਈਓ ਡੰਡੇ ਪਾਉਣੇ ਆ।
ਹੁਣ ਤਾਂ
ਦੇਖ ਲਈ
ਹੋਰ ਕਿਆ।
ਬਾਪ ਵਾਲਾ ਹੋ, ਬਾਪ ਬਣ ਗਿਆ ਉਹ, ਹੁਣ ਡੰਡੇ ਪਵਾ
ਅਬ ਪਰ ਪੁਰਾਣਾ ਪਸ਼ੂ ਤਾਂ ਹੁਣ ਆਏ ਆ।
ਮੰਮੀ ਤੇਰੇ ਸੱਚੀ ਕਿਤੇ ਮਾਰਨ ਲੱਗੀ ਆ?
ਹੁਣ ਮੈਂ ਭੱਜ ਨਹੀਂ ਸਕਦੀ, ਕਿਉਂ ਮੈਂ ਵੀ ਨਹੀਂ ਭੱਜ ਸਕਦੀ। ਅੱਗੇ ਤਾਂ ਭੱਜ ਜਾਂਦੀ ਸੀ, ਹੁਣ ਮੁਰੇ ਮੂਹਰੇ ਪਰ ਹੁਣ ਮੈਂ ਦੌੜਨਾ, ਮੈਂ ਦੌੜ ਜਿੱਥੇ ਦੌੜਨਾ ਚੱਲ।
ਕੋਈ ਨਾ, ਤੈਨੂੰ ਕੁਛ ਖਿਲਾ ਦੂੰਗੇ ਭੱਜਣੇ ਵਾਲਾ।
ਤੇਰਾ ਕਟਾਪਾ ਕਰਨੀ ਕਰਨਾ ਮੈਂ, ਤੂੰ ਭੱਜ ਲੈ ਜਿਹੜਾ ਭੱਜਣਾ।
ਨਾ ਮੰਮੀ, ਕੁਛ ਖਿਲਾ ਦੂੰਗੇ ਤੈਨੂੰ ਭੱਜਣੇ ਵਾਲਾ, ਜਿਹੜਾ ਤਾਂ ਹਟਣਾ ਹੀ ਨਹੀਂ ਭੱਜਣ ਤੇ ਸਾਰਾ ਦਿਨ ਮੁੜ ਕੇ।
ਨਾ ਭਾਈ ਨਾ ਭਾਈ, ਮੈਂ ਨਹੀਂ ਭੱਜਣਾ ਹੁਣ, ਪਤਾ ਹੁਣ ਨਿਆਣੇ ਵਾਲਾ ਹੋ ਗਿਆ ਇਹ, ਚੰਗੀ ਨੀ ਲੱਗਦੀ ਹੁਣ ਮੈਂ ਭੱਜਦੀ
ਭਾਈ ਬਹੁਤ ਭਜਾਏ ਮੰਮੀ ਨੇ, ਦੇ ਤਰੇ ਦੀ ਮੰਮੀ ਨੇ।
ਚੰਗੀ ਨੀ ਲੱਗਦੀ।
ਪਹਿਲਾਂ ਬਹੁਤ ਭਜਾਏ ਹੋਣੇ ਆ।
ਮੈਂ ਵੀ ਕਰਦੇ ਆਪਣੀ ਮੰਮੀ ਦੇ ਭੂਤ ਨੇ।
ਮੰਮੀ ਨੇ ਮੁੱਕਾ ਮੀਚ ਕੇ ਹੀ ਆਉਣਾ ਉੱਪਰ ਨੂੰ।
ਮੈਂ ਟੁੱਟ ਪੈਣੀ ਚੌਂਕੇ ਫੜ ਲਾ।
ਮੰਮੀ ਵੈਸੇ ਗਲੀ ਗਲੀ ਘੁਮਾਉਂਦੀ ਹੋਣੀ ਜੇ ਮੰਮੀ ਨੂੰ ਗੁੱਸਾ ਆਉਂਦਾ ਹੋਣਾ।
ਬਹੁਤ ਦੁਖੀ ਕਰਦੇ। ਮੈਂ ਕਿਹਾ ਖੜ ਜਾ ਹੁਣ ਤੂੰ, ਖੜ ਜਾ ਹੁਣ ਤੂੰ, ਭੱਜ ਲੈ ਜਿੱਧਰ ਭੱਜਣਾ ਹੁਣ, ਡੰਡਾ ਤੇਰੇ ਗੱਲ ਹੀ ਗੱਲ ਹੈ।
ਵੈਸੇ ਨਾ ਪਿੰਡ 'ਚ ਘਰ ਦੇ ਨੁਕਸਾਨ ਵੀ ਬੜੇ ਆ।
ਮੰਮੀ ਕਿਹੜੀ ਗੱਲ ਪਿੱਛੇ ਜ਼ਿਆਦਾ ਗਣਤਾਉਂਦੇ ਤੇ ਇਹ?
ਚੀਜ਼ਾਂ ਪਿੱਛੇ ਲੜੀ ਜਾਣਾ ਇੱਕ ਦੂਜੇ ਨਾਲ,
ਇਹ ਜੈਸਮੀਨ ਗਲੀ
ਬੰਟੀ ਭਾਜੀ ਵੀ ਲੜਦੇ ਹੁੰਦੇ ਤੇ ਉਹ।
ਚੀਜ਼ਾਂ ਪਿੱਛੇ ਊਂ ਵੀ ਸੱਟ ਖੇਟ ਖਾਈ ਜਾਣੀ ਨੇ, ਹੋਰ ਲੜੀ ਜਾਂਦੇ ਦੋਹੇ।
ਬੰਟੀ ਭਾਜੀ ਵੀ ਲੜਦੇ ਹੁੰਦੇ ਤੇ ਉਹ।
ਲੜੀ ਜਾਣਾ ਕਿਤੇ ਬੰਟੀ ਭਾਜੀ ਕਿਤੇ ਲੈ।
ਐ ਜੇ ਨਿਆਣੇ ਨੂੰ ਧੌਲ ਨਹੀਂ ਹੁੰਦੇ, ਜੇ ਕਹੇ ਵੀ ਹਾਂ ਨਿਆਣੇ ਸਾਊ ਇੱਕ ਦੂਜੇ ਲੜਦੇ ਨਹੀਂ।
ਮੈਂ ਕਿਹਾ ਕਹਿੰਦੀ ਜੈਸਮੀਨ, ਜੇ ਇਹਨੂੰ ਕੁੱਟ ਪੈਂਦੀ ਹੋਣੀ ਕੱਲੇ ਗਲੀ ਗਲੀ ਤੇ ਕੱਲੇ ਕੱਲੇ ਨਿਆਣੇ ਨੂੰ ਪਤਾ ਲੱਗ ਜਾਂਦਾ ਹੋਣਾ ਵੀ ਹਾਂ ਅੱਜ ਰਵਿੰਦਰ ਭਾਜੀ ਦੇ ਕੁੱਟ ਪੈ ਗਈ।
ਇਹ ਮੰਮੀ ਰਵਿੰਦਰ ਲਾਉਂਦਾ ਹੋਣਾ, ਨਲੀ ਇੱਥੇ ਨੂੰ ਚੌਦੀ ਹੋਣੀ ਹੈ।
ਪਾਪੇ ਆਈ ਨਾਲੇ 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 ਨਹੀਂ ਨਾਲੇ ਨਾਲੇ ਵੀ ਤਾਂ ਨਹੀਂ ਜੀ।
ਨੂਨੂ ਲੈ, ਨੂਨੂ ਲੈ।
ਇਹਦਾ ਸਾਰਿਆਂ ਦੇ ਇਹਦਾ ਬਾਈ ਸਾਰੇ ਨਿਆਣਿਆਂ ਦਾ ਹੀ ਸੀਨ ਹੁੰਦਾ।
ਉਹ ਦੇ ਦਾਦੀ ਕੋ ਖਾਂਦੀ।
ਇਹ ਤਾਂ ਭਾਈ ਸਭ ਕੋਲ ਵੇ ਹੁੰਦੀਆਂ।
ਠੀਕ ਆ ਨਾ? ਹੂੰ।
ਚੱਲ ਕੋਈ।
ਲੈ।
ਗੱਲ।
ਚਲੋ ਠੀਕ ਆ ਜੀ, ਫਿਰ ਹੁਣ ਮਿਲਦੇ ਹਾਂ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਬਾਹਰ ਸਾਡਾ ਬਾਈ ਲੜੀਆਂ ਤਾਰਨੇ ਵਾਲਾ ਆਇਆ ਹੋਇਆ ਏ, ਉਹ ਹੱਕਾ ਮਾਰਦਾ ਬਾਹਰ ਤੇ, ਹਨਾ। ਠੀਕ ਆ ਜੀ, ਫਿਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।